ਦੂਜੇ ਦੇ ਘਰ ਲੱਗੀ ਹੋਈ ਅੱਗ ਲੋਹੜੀ ਲੱਗਦੀ ਹੈ, ਆਪਦੇ ਘਰੇ ਹੋਈ ਲੱਗੀ ਹੋਈ ਅੱਗ ਦਾ ਸੇਕ ਲੱਗਦਾ ਹੈ, ਇਹ ਯਾਦ ਰੱਖ।
ਦੋਸਤੋ, ਪੰਜਾਬ ਦੇ ਮੁੱਖ ਮੰਤਰੀ ਧੀ ਸੀਰਤ ਕੌਰ ਨਾਲ ਮੁੱਦੇ ਬਾਰੇ ਖੁੱਲ੍ਹ ਕੇ ਬੋਲੇ ਹਨ। ਉਹਨਾਂ ਨੇ ਬੀਤੇ ਦਿਨੀ ਜੋ ਚਰਚਾ ਚੱਲ ਰਹੀ ਸੀ ਕਿ ਧੀ ਸੀਰਤ ਕੌਰ ਦੀ ਜੋ ਵੀਡੀਓ ਮਜੀਠੀਆ ਵੱਲੋਂ ਪ੍ਰੈਸ ਕਾਨਫਰੰਸ ਦੁਆਰਾ ਸ਼ੇਅਰ ਕੀਤੀ ਗਈ ਸੀ, ਅੱਜ ਸੀਐਮ ਮਾਨ ਨੇ ਆਫੀਸ਼ੀਅਲੀ ਤੌਰ ਤੇ ਇਸ ਮੁੱਦੇ ਬਾਰੇ ਖੁੱਲ੍ਹ ਕੇ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਹੁਣ ਤਾਂ ਤੁਸੀਂ ਚੱਕ ਕੇ ਲੋਕਾਂ ਦੀਆਂ ਘਰਾਂ ਦੀਆਂ ਇੱਜ਼ਤਾਂ ਵੀ ਫਰੋਲਣ ਲੱਗ ਪਏ ਤੇ ਕਿਹਾ ਕਿ ਦੂਜਿਆਂ ਦੇ ਘਰ ਲੱਗੀ ਅੱਗ ਲੋਹੜੀ ਲੱਗਦੀ ਹੈ ਤੇ ਆਪਦੇ ਘਰ ਲੱਗੀ ਅੱਗ ਦਾ ਸੇਕ ਲੱਗਦਾ ਹੈ। ਇਸ ਤੋਂ ਬਾਅਦ ਇੱਕ ਬਹੁਤ ਵੱਡੀ ਗੱਲ ਮਾਨ ਸਾਹਿਬ ਵੱਲੋਂ ਕਹੀ ਗਈ। ਉਹਨਾਂ ਨੇ ਕਿਹਾ ਕਿ ਮੈਨੂੰ ਪੰਜਾਬ ਦਾ ਮੁੱਖ ਮੰਤਰੀ ਬਣੇ ਨੂੰ ਦੋ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਹੈ। ਇਹਨਾਂ ਦੋ ਸਾਲਾਂ 'ਚ ਵਿਰੋਧੀ ਪਾਰਟੀਆਂ ਨੂੰ ਮੇਰੇ ਖਿਲਾਫ ਕੋਈ ਗਲਤ ਸਬੂਤ ਜਾਂ ਕੋਈ ਵੀ ਗਲਤ ਨਹੀਂ ਮਿਲਿਆ। ਇਸ ਗੱਲ ਦਾ ਉਹਨਾਂ ਨੂੰ ਦੁੱਖ ਹੈ ਕਿ ਜਿਸ ਦੇ ਕਰਕੇ ਉਹ ਪਰਿਵਾਰ ਨੂੰ ਐਵੇਂ ਪੁੱਠਾ ਸਿੱਧਾ ਬੋਲ ਰਹੇ ਹਨ। ਧੀ ਸੀਰਤ ਕੌਰ ਦੀ ਆਈ ਵੀਡੀਓ ਨੂੰ ਦਸ ਤੋਂ ਪੰਦਰਾਂ ਦਿਨ ਹੋ ਗਏ ਹਨ, ਪਰ ਅੱਜ ਰੈਲੀ ਦੌਰਾਨ ਜਦੋਂ ਸੀਐਮ ਮਾਨ ਦੀ ਸਪੀਚ ਚੱਲ ਰਹੀ ਸੀ ਤਾਂ ਉਸ ਸਮੇਂ ਉਹਨਾਂ ਨੂੰ ਇਹ ਵੱਡਾ ਬਿਆਨ ਦੇਣਾ ਪਿਆ। ਸੀਐਮ ਮਾਨ ਨੇ ਕਿਹਾ ਕਿ ਪੰਜਾਬ ਤਰੱਕੀ ਦੀ ਰਾਹ ਵੱਲ ਚੱਲ ਰਿਹਾ ਹੈ ਤੇ ਵਿਰੋਧੀ ਜੋ ਸਵਾਲ ਕਰ ਰਹੇ ਹਨ ਤਾਂ ਉਹ ਸਿਰਫ ਉਹਨਾਂ ਦੇ ਕੰਮ ਤੇ ਸਵਾਲ ਕਰਨ, ਨਾ ਕਿ ਉਹਨਾਂ ਦੇ ਪਰਿਵਾਰ ਤੇ, ਕਿਉਂਕਿ ਇਹ ਗੱਲ ਪੂਰੇ ਪਰਿਵਾਰਿਕ ਤੌਰ ਤੇ ਹਰ ਸੋਸ਼ਲ ਮੀਡੀਆ ਪਲੇਟਫਾਰਮ ਉੱਪਰ ਉਛਾਲੀ ਜਾ ਰਹੀ ਹੈ, ਜਿਸ ਦਾ ਮੈਨੂੰ ਦੁੱਖ ਹੈ। ਬਾਕੀ ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਮਾਨ ਸਾਹਿਬ ਦੀ ਸਪੀਚ ਨੂੰ ਲੈ ਕੇ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰ ਦਿਓ ਤੇ ਇਸੇ ਤਰ੍ਹਾਂ ਦੀਆਂ ਨਵੀਆਂ ਤੇ ਲੇਟੈਸਟ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ।